ਕੌਡੀ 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 ਕੌਡੀ।
ਬੱਲੋ ਵਾਲੀਆ ਕਰਨ, ਉਹ ਵੀ ਨੌਜਵਾਨ ਵਿਸ਼ੇਸ਼ ਤੌਰ ਤੇ ਪੁੱਜ ਗਿਆ। ਰੰਗਲੇ ਪੰਜਾਬ ਦੀ ਰੰਗਲੀ ਖੇਡ ਹੈ। ਫਰੰਦੀਪੁਰੀਏ ਗੋਪੀ ਦੇ ਚੇਲੇ ਦੀ ਪਾਈ ਹੋਈ ਰੇਡ ਦੇ ਉੱਪਰ ਆ ਭੈਣੀ ਵਾਲਾ ਟੁੱਟ ਕੇ ਲੱਗ ਗਿਆ ਮੇਰੇ ਮਿੱਤਰੋ। ਸਾਹਮਣੇ ਮੁਕਾਬਲਾ ਸਿਰੇ ਦਾ, ਇਹ ਪ੍ਰੀਤ ਹੈ ਭਾਈ ਲੱਦੂ ਵਾਲਾ
ਦੇ ਸਟਾਰ ਖੇਡ ਰਿਹਾ ਹੈ। ਲਓ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਹੈ।
ਉਧਰ ਆਓ ਸਾਹਮਣੇ ਫਰੰਦੀਪੁਰੀਏ ਗੋਪੀ ਦਾ ਚੇਲਾ ਫਤਾਹਪੁਰੀਆ, ਸੱਟ ਲਿਆ ਦਬੁਰਜੀ ਵਾਲਾ, ਸੱਟ ਲਿਆ ਦਬੁਰਜੀ ਵਾਲਾ, ਸੱਟ ਲਿਆ ਦਬੁਰਜੀ ਵਾਲਾ। ਪਹਿਲਾ ਜਿਹੜਾ
ਮਾਨ ਸੰਤ ਮਹਾਂਪੁਰਸ਼ ਬਾਬਾ ਚੰਦਰ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਯੋਗ ਰਹਿਨਮਾਈ ਦੇ ਹੇਠ ਆ ਦੁਨੀਆ ਦੇ ਚੋਟੀ ਦੇ ਸਟਾਰਾਂ ਦੀ ਟੱਕਰ ਹੋ ਰਹੀ ਹੈ। ਫਤਾਹਪੁਰੀਆ ਏਕਮ, ਦੀਪ ਦਬੁਰਜੀ ਵਾਲਾ।
ਏ ਦੀਪ ਤੇ ਫਤਾਹਪੁਰੀਆ, ਦੀਪ ਤੇ ਫਤਾਹਪੁਰੀਆ, ਟੱਕਰ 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 ਟੱਕਰ। ਆ ਹੁਣ ਆਇਆ ਸਵਾਦ। ਹਾਂ, ਇੱਕ ਦੀਪ ਹੋਰ ਮਾਰ, ਐਨ ਨਜ਼ਾਰਾ ਵੱਖਰਾ, ਤਾੜੀਆਂ ਮਾਰ ਦੋ ਇੱਕ ਵਾਰੀ ਖੁੱਲ ਕੇ।
ਦੀਪ ਆ ਗਿਆ, ਦੀਪ ਦਬੁਰਜੀ ਵਾਲਾ ਆ ਗਿਆ ਔਰ ਫਤਾਹਪੁਰੀਆ ਏਕਮ ਇੱਕ ਕੰਨੀ ਦੇ ਉੱਪਰ ਖੜਾ ਹੋਇਆ। ਆ ਬੱਲੇ, ਏ ਬੱਲੇ ਬੱਲੇ, ਕਿਆ ਬਾਤ ਹੈ, ਇੱਥੇ ਰੱਖ। ਆ ਤਾਂ ਮੇਲਾ ਨਚਾਉਣ ਵਾਲਾ ਜੱਫਾ ਹੈ ਦੁਨੀਆ ਦੇ ਵਿੱਚ।
ਆ ਆ ਆ ਅਗਲੇ ਨੂੰ ਇੱਕੀਆਂ ਨੂੰ ਇਕੱਤੀ ਪਾਈ ਹੈ, ਇਹ ਬਣਦੀ ਨਹੀਂ ਸੀਗੀ। ਇਹ ਦਿਲੋਂ ਮੋਹ ਕਰਦੇ ਆ ਭਰਾ ਦਾ ਬਹੁਤ ਧੰਨਵਾਦ ਆ। ਸਰਦਾਰ ਗੁਰਮੀਤ ਸਿੰਘ ਜੀ ਸਾਡੇ ਹੈੱਡ ਮੁੰਸ਼ੀ ਮੱਲਾਂ ਵਾਲਾ, ਉਹਨਾਂ ਦਾ ਵੀ ਸਤਿਕਾਰ। ਕੱਟਾਂ ਵਾਲੇ ਦੀ ਪਾਈ ਰੇਡ ਹੈ। ਕਿਹੜਾ ਮੌਤ ਨੂੰ ਮਾਸੀ ਆਖੇ, ਕਿਹੜਾ ਭੌਰ ਨੂੰ ਛੇੜੇ, ਜੇ ਮੈਂ ਸੱਪ ਹੋਵਾਂ ਲੜ ਜਾਂ ਕਾਲਜੇ ਤੇਰੇ। ਆ ਪ੍ਰੀਤ ਪ੍ਰੀਤ, ਓਏ ਕਿੱਡਾ ਵੱਡਾ ਬੰਦਾ। ਨੰਬਰ ਨੰਬਰ ਰੇਡਰ ਦਾ
ਸੈਕੰਡ ਹਾਫ ਦੀ ਖੇਡ ਫੇਰ ਸ਼ੁਰੂ ਹੋ ਚੁੱਕੀ ਹੈ। ਦੀਪ ਦਬੁਰਜੀ ਵਾਲਾ ਕਿ ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕੌਡੀ ਦੇਖ ਕੇ, ਆ ਪਾਉਂਦਾ ਜਦੋਂ ਧਾਵੀ ਰੇਡ ਮੱਥਾ ਟੇਕ ਕੇ ਦੀਪ ਤੇ ਸੁੱਖ। ਆ ਬੱਲੇ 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 ਬੱਲੇ, ਇੱਥੇ ਰੱਖ। ਵਾਹ ਵੀ ਦਬੁਰਜੀ ਵਾਲਿਆ, ਵਾਹ ਵੀ ਦਬੁਰਜੀ ਵਾਲਿਆ।
ਹੀ ਆਉਂਦਾ। ਔਰ ਦੀਪ ਨੂੰ ਜੱਫਾ, ਦੀਪ ਨੂੰ ਰੇਡ ਪਾਉਣ ਦਾ ਸਵਾਦ ਆ ਗਿਆ, ਫਤਾਹਪੁਰੀ ਨੂੰ ਜੱਫਾ ਲਾਉਣ ਦਾ ਸਵਾਦ ਆ ਗਿਆ। ਤੇ ਜਿਹੜਾ ਸਵਾਦ ਲੋਕਾਂ ਨੇ ਲਿਆ ਉਹਦੇ ਤਾਂ ਕਹਿਣਾ ਹੀ ਕੀ ਨੇ। ਆਓ ਕੱਟਾਂ ਵਾਲਾ ਫੜਿਆ ਗਿਆ, ਕੱਟਾਂ ਵਾਲਾ ਫੜਿਆ ਗਿਆ, ਉਹ ਵੱਡਾ ਬੰਦਾ ਫੜ ਲਿਆ। ਉਹ ਬਾਈ ਟਾਰਾ ਟਰਾਲਾ ਮੂੰਹ ਤਾਂ ਮਾਰਤਾ। ਮਾਰੋ ਤਾੜੀਆਂ, ਮਾਰੋ ਤਾੜੀਆਂ, ਮਾਰੋ ਤਾੜੀਆਂ। ਉਹ ਜੀ ਉਹ ਕੱਟਾਂ ਵਾਲਿਆ ਆ, ਕਹਿੰਦੇ ਭੈਣੀ ਵਾਲਾ ਖਾਨ ਕੱਟਾਂ ਵਾਲੇ ਵਿੱਚ ਉਸ ਦਰਵੇਸ਼ ਦੀਆਂ ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ। ਇੱਕ ਪਾਸੇ ਜਿਹਦੇ ਤੇ ਪ੍ਰੈਸ ਵੱਜਦੀ ਹੈ ਉਹ ਹੀ ਜਾਣਦਾ। ਪ੍ਰੀਤ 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 ਤੇ ਕੱਟਾਂ ਵਾਲਾ, ਮੇਰਿਆ ਰੱਬਾ ਕਿੱਡਾ ਵੱਡਾ ਬੰਦਾ ਫੇਰ ਫੜਿਆ ਗਿਆ। ਆਓ ਸਾਹਮਣੇ ਬੱਲੇ ਬੱਲੇ ਹੁੰਦੀ ਹੋਈ, ਬੱਲੇ ਬੱਲੇ ਹੁੰਦੀ ਹੋਈ, ਬੱਲੇ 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 ਬੱਲੇ। ਆਹ ਸਾਹਮਣੇ ਆ ਮੁੰਡਿਆਂ ਨੇ ਰੇਲ ਡੱਕਦੀ ਅੱਗੇ ਸਿੱਟ ਕੇ ਕਿੱਕਰ ਦਾ ਮੋਸ਼ਾ ਆ ਮੁੰਡਿਆਂ ਨੇ।
ਇਹੀ ਜੱਫਾ ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਘੋੜੇ ਆਦਮੀ ਗੋਲਿਆਂ ਨਾਲ ਉੱਡਣ, ਹਾਥੀ ਡਿੱਗਦੇ ਸਣੇ ਅੰਭਾਰੀਆਂ ਨੇ। ਸ਼ਾਹ ਮੁਹੰਮਦ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਆਹ ਹੈ ਫਤਾਹਪੁਰੀਆ ਇਹ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।